ਹਰ ਇੱਕ ਫਾਈਲ ਰਿਟਰਨ ਕਰ ਦਿੱਤੀ ਜਾਊਗੀ ਜੋ ਐਕਸਪ੍ਰੈਸ ਐਂਟਰੀ ਦੇ ਸਕਿੱਲ ਟ੍ਰੇਡ 'ਚ ਲੱਗੀ ਸੀਗੀ ਸਟਰੀਮ 'ਚ। O I N P ਦਾ ਰੂਲ ਤੁਸੀਂ ਸੁਣ ਲਿਆ ਹੋਣਾ। ਚੌਦਾਂ ਨਵੰਬਰ ਨੂੰ ਇੱਕ ਐਸੀ ਨਿਊਜ਼ ਆਉਂਦੀ ਹੈ, Canada ਦੇ ਇਤਿਹਾਸ ਦੀ ਮੈਨੂੰ ਲੱਗਦਾ ਸਭ ਤੋਂ ਮਾੜੀ ਖਬਰ ਹੋਣੀ ਹੈ ਇਹ। ਉਹ ਜਵਾਕ ਜਿਨ੍ਹਾਂ ਨੇ ਮਹੀਨਾ ਮਹੀਨਾ ਲਾ ਕੇ ਐਕਸਪੀਰੀਅੰਸ ਗੇਨ ਕੀਤਾ ਸੀਗਾ, ਸਕੋਰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, EMPLOYER ਦੀ ਸਪੋਰਟ ਲਈ ਸੀ, ਪੈਸੇ ਗਾਲੇ ਸੀਗੇ, ਅੱਜ ਉਹ ਰੀਫੰਡ ਦੀ ਵੇਟ ਕਰਨ ਤੇ ਬਿਠਾਤੇ ਵੀ ਹਾਂ, ਤੁਹਾਡੀਆਂ ਫਾਈਲਾਂ ਰਿਟਰਨ, ਨਵੀਂ ਫਾਈਲ ਨਹੀਂ ਲਵਾਂਗੇ। ਇਹ ਕੀ ਅਨਾਉਂਸਮੈਂਟ ਹੋਈ? ਜਿਹੜਾ ਬੰਦਾ ਇੰਨੇ ਚਿਰ ਦੀ ਮਿਹਨਤ ਕਰ ਰਿਹਾ, ਉਹ ਮਹੀਨੇ ਸ਼ਾਇਦ ਹਜ਼ਾਰਾਂ ਡਾਲਰਾਂ 'ਚ ਵੀ ਨਹੀਂ ਵਾਪਸ ਆਉਣੇ ਜੋ ਉਹਨਾਂ ਨੇ ਇਹ 'ਤੇ ਗਾਲੇ ਸੀਗੇ। ਸਰਕਾਰ ਦੀ ਅਨਾਉਂਸਮੈਂਟ ਤੇ ਰੀਜਨ ਇਹ ਕਹਿੰਦੀ ਆ ਕਿ ਫੇਕ ਪੇਰੋਲ ਸੀਗੇ, ਫੇਕ ਚੀਜ਼ਾਂ ਸੀ। ਸਰਕਾਰ ਕੋਲੇ ਸਾਰੇ ਸਾਧਨ ਨੇ ਕਿ ਉਹ ਫੇਕ ਚੀਜ਼ਾਂ ਫੜ ਸਕਦੀ ਹੈ, ਪਰ ਉਹ ਜਿਹੜੇ ਜੈਨੂਅਨ ਕੇਸ ਸੀ ਉਹਨਾਂ ਦੀ ਫਾਈਲਾਂ ਵੀ ਰਿਟਰਨ ਕਰਤੀਆਂ। ਹੁਣ ਗੱਲ ਆ ਕਿ ਸਰ ਬੱਚੇ ਧਰਨਾ ਲਾ ਰਹੇ ਨੇ, ਹਨਾ? ਹਰ ਵਾਰੀ ਹੀ ਧਰਨਾ ਲਾਉਣ ਲਈ ਕਿਉਂ ਮਜਬੂਰ ਕਰ ਦਿੱਤਾ ਜਾਂਦਾ? ਕਿਉਂ ਇਦਾਂ ਦੀਆਂ ਅਨਾਉਂਸਮੈਂਟ ਆਉਂਦੀਆਂ ਨੇ? ਮੈਂ ਪਹਿਲਾਂ ਵੀ ਕਿਹਾ ਸੀ ਕਿ ਪੀਆਰ ਲੈਣੀ ਆ ਭਾਈ ਦੋ ਤਿੰਨ ਸਾਲ ਦੀ, ਅੱਗੇ ਦੀ ਸੋਚੋ। ਸਰਕਾਰ ਪਤਾ ਨਹੀਂ ਰਾਤੋਂ ਰਾਤ ਕਿਹੜਾ ਰੂਲ ਚੇਂਜ ਕਰਦੇ। ਹੁਣ ਅਗਲੀ ਅਨਾਉਂਸਮੈਂਟ ਪਤਾ ਨਹੀਂ ਕਿਹੜੀ ਆਉਣੀ ਆ ਕਿ ਜਿਹੜੇ ਕੋਈ ਹੋਰ ਸਟਰੀਮ ਰਹਿ ਗਏ ਤਿੰਨ ਚਾਰ, ਉਹ ਵੀ ਮੈਨੂੰ ਲੱਗਦਾ ਬੰਦ ਕਰ ਦੇਣਾ ਸਰਕਾਰ ਨੇ। ਪੀਆਰ ਲੈਣੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਔਖੀ ਹੋ ਜਾਣੀ ਆ। O I N P the news ਨੇ ਬਹੁਤ ਲੋਕਾਂ ਨੂੰ ਸ਼ੌਕ ਕੀਤਾ, ਛੱਬੀ ਸੌ ਫਾਈਲ ਰਿਟਰਨ ਕੀਤੀ ਹੈ ਹਨਾ, ਤੇ ਹੋਰ ਵੀ ਵੀਰ ਮੇਰੇ ਇੰਪੈਕਟ ਹੋਏ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਇਹਦਾ ਸੋਲੂਸ਼ਨ ਹੋ ਸਕਦਾ? ਜਿਹੜੇ ਬਾਈਆਂ ਨੇ ਇਹਨਾਂ ਐਕਸਪੀਰੀਅੰਸ ਗੇਨ ਕੀਤਾ ਸੀ, ਕੀ ਕਿਸੇ ਹੋਰ ਸਟਰੀਮ ਦੇ ਵਿੱਚ ਉਹ ਐਕਸਪੀਰੀਅੰਸ ਲਾ ਸਕਦੇ ਆ? ਜ਼ਰੂਰ ਕਮੈਂਟ ਕਰਿਓ। ਧੰਨਵਾਦ।